ਕਿ ਪੰਜਾਬ ਦੇ ਵਿੱਚ ਜੋ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਤੀਰਥ ਯਾਤਰਾ ਚਲਾਈ ਗਈ ਸੀ, ਉਸ ਤੇ ਬ੍ਰੇਕ ਲੱਗ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੁਣ ਤੀਰਥ ਯਾਤਰਾ ਜਾਣ ਦੀ ਸਹੂਲਤ ਜਿਹੜੀ ਆ ਉਹ ਤੁਹਾਨੂੰ ਨਹੀਂ ਮਿਲੇਗੀ, ਕਿਉਂਕਿ ਚੋਣ ਜਾਬਤੇ ਤੋਂ ਬਾਅਦ ਇਸ ਯੋਜਨਾ ਤੇ ਜਿਹੜੀ ਹੈ ਉਹ ਬ੍ਰੇਕ ਲੱਗ ਚੁੱਕੀ ਹੈ। ਸੋ ਤੇਰਾਂ ਸਰਕਲਾਂ ਦੇ ਜੋ ਜ਼ਿਲ੍ਹਾ ਚੋਣ ਅਫਸਰ ਨੇ, ਉਹਨਾਂ ਨੂੰ ਹਦਾਇਤਾਂ ਦੀ ਪਾਲਣਾ ਕਰਨ ਵਾਸਤੇ ਵੀ ਕਿਹਾ ਗਿਆ ਹੈ, ਕਿਉਂਕਿ ਹਰ ਹਲਕੇ ਤੋਂ ਬਾਰਾਂ ਬੱਸਾਂ ਜਿਹੜੀਆਂ ਯਾਤਰੀਆਂ ਨੂੰ ਤੀਰਥ ਯਾਤਰਾ ਤੇ ਲੈ ਕੇ ਜਾਂਦੀਆਂ ਸਨ, ਹੁਣ ਉਸ ਤੇ ਬ੍ਰੇਕ ਲੱਗ ਚੁੱਕੀ ਹੈ। ਸੋ ਇਸ ਯੋਜਨਾ ਦੇ ਤਹਿਤ ਸੈਂਕੜੇ ਲੋਕ ਜਿਹੜੇ ਨੇ ਯਾਤਰਾ ਕਰ ਚੁੱਕੇ ਨੇ। ਭਗਵੰਤ ਮਾਨ ਤੇ kejriwal ਦੀਆਂ ਤਸਵੀਰਾਂ ਜੋ ਮੁਹੱਲਾ ਕਲੀਨਿਕ ਤੋਂ ਹਟਾਉਣ ਦੇ ਵੀ ਨਿਰਦੇਸ਼ ਦਿੱਤੇ ਗਏ ਨੇ। ਸੋ ਹੁਣ ਤੱਕ ਦੀ ਵੱਡੀ ਤੇ ਅਹਿਮ ਖਬਰ ਹੈ ਕਿ ਪੰਜਾਬ ਦੇ ਵਿੱਚ ਹੁਣ ਤੀਰਥ ਯਾਤਰਾ ਜਾਣ ਦੀ ਸਹੂਲਤ ਨਹੀਂ ਮਿਲੇਗੀ। ਹੁਣ ਤੀਰਥ ਯਾਤਰਾ ਤੇ ਨਹੀਂ ਜਾ ਸਕਣਗੇ, ਕਿਉਂਕਿ ਚੋਣ ਜਾਬਤੇ ਤੋਂ ਬਾਅਦ ਇਸ ਯੋਜਨਾ ਤੇ ਬ੍ਰੇਕ ਲੱਗ ਚੁੱਕੀ ਹੈ। ਸਟੇਟ ਚੋਣ ਕਮਿਸ਼ਨ ਨੇ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਤੇ ਰੋਕ ਲਗਾ ਦਿੱਤੀ ਹੈ। ਜਾਣਕਾਰੀ ਦੇ ਮੁਤਾਬਿਕ ਤੁਹਾਨੂੰ ਦੱਸ ਦਈਏ ਕਿ ਜੋ ਸੂਬੇ ਦੇ ਵਿੱਚ ਚੋਣ ਜਾਬਤਾ ਲਾਗੂ ਹੋਣ ਤੋਂ ਬਾਅਦ ਟਰਾਂਸਪੋਰਟ ਵਿਭਾਗ ਵੱਲੋਂ ਇਹ ਯਾਤਰਾ ਤੇ ਰੋਕ ਲਗਾ ਦਿੱਤੀ ਗਈ ਹੈ। ਤੁਹਾਨੂੰ ਚੇਤੇ ਰਹੇ ਕਿ ਇਸ ਸਕੀਮ ਦੇ ਤਹਿਤ ਹਰ ਵਿਧਾਨ ਸਭਾ ਤੋਂ ਜੋ ਬਾਰਾਂ ਬੱਸਾਂ ਯਾਤਰਾ ਦੇ ਲਈ ਤੀਰਥ ਲਈ ਜਾਂਦੀਆਂ ਸਨ, ਹੁਣ ਉਸ ਤੇ ਜਿਹੜੀ ਹੈ ਉਹ ਰੋਕ ਲੱਗ ਚੁੱਕੀ ਹੈ। ਪਿਛਲੇ ਸਾਲ ਦੋ ਹਜ਼ਾਰ ਤੇਈ ਨਵੰਬਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਹਰੀ ਝੰਡੀ ਦੇ ਕੇ ਇਸ ਯਾਤਰਾ ਨੂੰ ਰਵਾਨਾ ਕੀਤਾ ਸੀ। ਇਸ ਤੋਂ ਬਾਅਦ ਕੇਂਦਰ ਨੇ ਰੇਲ ਗੱਡੀਆਂ ਵੀ ਦੇਣ ਤੋਂ ਜਿਹੜਾ ਆ ਇਨਕਾਰ ਕੀਤਾ ਸੀ। ਸੋ ਬੱਸਾਂ ਰਾਹੀਂ ਰਾਜ ਦੇ ਅੰਦਰ ਹੋਰ ਸੂਬਿਆਂ 'ਚ ਤੀਰਥ ਸਥਾਨਾਂ ਤੇ ਲਿਜਾਇਆ ਜਾ ਰਿਹਾ ਤੇ ਰਾਜ ਸਰਕਾਰ ਵੱਲੋਂ ਤੀਰਥ ਯਾਤਰਾ ਸਕੀਮ ਦੇ ਲਈ ਜਿਹੜਾ ਆ ਪੱਚੀ ਕਰੋੜ ਰੁਪਏ ਦਾ ਜਿਹੜਾ ਆ ਇਹ ਬਜਟ ਰੱਖਿਆ ਗਿਆ ਸੀ, ਪਰ ਹੁਣ ਜੋ ਪੰਜਾਬ ਦੇ ਸ਼ਰਧਾਲੂ ਨੇ, ਪੰਜਾਬ ਦੇ ਲੋਕ ਨੇ, ਉਹ ਤੀਰਥ ਯਾਤਰਾ ਦਾ ਲਾਭ ਜਿਹੜਾ ਆ ਉਹ ਨਹੀਂ ਲੈ ਸਕਣਗੇ। ਤੋਂ ਇਸ ਦੇ ਨਾਲ ਜਿਹੜੀਆਂ ਨੇ ਭਗਵੰਤ ਮਾਨ ਤੇ kejriwal ਦੀਆਂ ਤਸਵੀਰਾਂ ਵੀ ਜਿਹੜੀਆਂ ਨੇ ਮੁਹੱਲਾ ਕਲੀਨਿਕ ਤੋਂ ਹਟਾਉਣ ਦੀ ਜਿਹੜੀ ਹੈ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜੋ ਮੁਹੱਲਾ ਕਲੀਨਿਕ ਪੰਜਾਬ ਦੇ ਵਿੱਚ ਬਣਾਏ ਗਏ ਸਨ, ਤਾਂ ਮੁੱਖ ਮੰਤਰੀ ਭਗਵੰਤ ਮਾਨ ਤੇ kejriwal ਦੀਆਂ ਤਸਵੀਰਾਂ ਉਹਨਾਂ ਤੇ ਦਿਖਾਈ ਦੇ ਰਹੀਆਂ ਹਨ, ਉਹਨਾਂ ਨੂੰ ਵੀ ਹਟਾਉਣ ਦੇ ਜਿਹੜੇ ਨੇ ਨਿਰਦੇਸ਼ ਦਿੱਤੇ ਗਏ ਨੇ ਤੇ ਤੇਰਾਂ ਸਰਕਲਾਂ ਦੇ ਜ਼ਿਲ੍ਹਾ ਚੋਣ ਅਫਸਰ ਨੂੰ ਵੀ ਜਿਹੜੀ ਹੈ ਇਸ ਹਦਾਇਤਾਂ ਦੀ ਪਾਲਣਾ ਕਰਨ ਵਾਸਤੇ ਕਿਹਾ ਗਿਆ ਹੈ ਕਿ ਜਿੰਨੇ ਵੀ ਸੂਬੇ ਅੰਦਰ ਮੁਹੱਲਾ ਕਲੀਨਿਕ ਬਣੇ ਹਨ, ਉਹਨਾਂ ਦੇ ਉੱਤੇ ਜਿਹੜੀ ਹੈ kejriwal ਤੇ ਭਗਵੰਤ ਮਾਨ ਦੀ ਤਸਵੀਰ ਨੂੰ ਜਿਹੜਾ ਆ ਹਟਾ ਦਿੱਤਾ ਜਾਵੇ। ਤਾਂ ਇਸ ਸੰਬੰਧੀ ਚੋਣ ਅਫਸਰ ਵੱਲੋਂ ਵੀ ਜਿਹੜੀ ਹੈ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।